ਕਰ ਦਿਆ ਫਿਰ ਤਵਾ ਵਈ ਕਰਦੀਆਂ ਹੁੰਦੀਆਂ ਮੈਂ ਫੜੀ ਆ ਪੱਠ ਹੀ ਮਾੜੀ ਪੱਠ ਬਹੁਤ ਸੁਣੀ ਹੈ ਕਰੀ ਸਾਹਮਣੇ ਕਰੀ ਬਾਈ ਲਓ ਜੀ ਆ ਪੱਠ ਪੱਟੇ ਸੌਦਾ ਹੁੰਦਾ ਬੱਕਰੀ ਦਾ ਬਹੁਤ ਹੀ ਚੰਗੀ ਕੁਆਲਿਟੀ ਦੀ ਪੱਟਾ ਦੋਸਤਾਂ ਇਹ ਆ ਮਤਰਾ ਇਸ ਕੜੇ ਬਣੋ ਬਹੁਤ ਸੋਹਣੀ ਯਾਰ ਤਰ ਬਣੋ ਕਿੱਦੇ ਬਣਾਇਆ ਬਾਰਾਜੀ ਦੇ ਹੋਜੂ ਬੱਕਰੀ ਦਾ ਉਦਾਂ ਜੜ ਚੋਈ ਕਿ ਬਣੋ ਵੀ ਕਿੱਦੇ ਉਹ ਲਾਲਾ ਯਾਰ 500 ਲਾਲਾ ਚੱਲ ਨਵੇਂੜ ਯਾਰ 200 500 ਦੇ ਦੇ ਕਰਦੇ ਯਾਰ ਉਹ ਡੋਲ ਗਿਆ ਇਹਨੇ ਹਵੇ ਭਾਈ ਯਾਰ ਦੇਣੇ ਦੇ ਦੀ ਯਾਰ ਲੋ ਜੀ ਦੋਸਤੋ ਬਹੁਤ ਵਧੀਆ ਸੌਦਾ ਹੋਣ ਜਾ ਰਿਹਾ ਪਿੰਡ ਫੂਲਾ ਬੱਕਰਾ ਮੰਡੀ ਤੇ ਸਾਡਾ ਬਾਈ ਆਰੀਨੋ ਵਾਲਾ ਸੌਦੇ ਕਰਦਾ ਤੇ ਬਹੁਤ ਹੀ ਵਧੀਆ ਸੌਦੇ ਕਰਦਾ ਪਾਰੇ ਪਾਰੇ ਦੇ ਬਾਰੇ ਉਹ ਮੇੜ ਮੇੜ ਯਾਰ ਸੈਂਪੀਰ ਮੇੜ ਯਾਰ ਬਾਈ ਦੋ ਦੋ ਨਹੀਂ ਵੇਖੀ ਦਿੰਦਾ ਕਹਿੰਦਾ ਆ ਠੱਕੇ ਲਾ ਢਾ ਲੈਣੇ ਬੰਦੇਓ ਲਓ ਜੀ ਦੋਸਤੋ ਬਾਈ ਅਰੀਨ ਵਾਲੇ ਜਾਂਦੇ ਦੀ ਪਿੰਡ ਨੂੰ ਤੇ ਜਾਂਦਿਆਂ ਵਾਲੀ ਸੌਦਾ ਹੋ ਗਿਆ ਤੁਰੇ ਜਾਂਦੇ ਨਾਲ ਤੇਰਾ ਮਾਨ ਤੇ ਬਾਈ ਬਹੁਤ ਵਧੀਆ ਸੌਦਾ ਹੋਇਆ ਦੋਸਤੋ ਪਿੰਡ ਫੂਲਾ ਬੱਕਰਾ ਮੰਡੀ ਦੇ ਕਿਹੜਾ ਪਿੰਡ ਆ ਬਾਈ ਆਪਣਾ ਜੈਤੋ ਵਾਲੇ ਬਾਈ ਨੇ ਦੋਸਤੋ ਬੱਕਰੀ ਦਿੱਤੀ ਤੇ ਆ ਪੱਟ ਲਈ ਆ ਬਾਈਆਂ ਤੋਂ ਵਰੀਨੋਂ ਵਾਲੇ ਤੋਂ ਤੇ ਬਹੁਤ ਹੀ ਚੰਗੀ ਕੁਆਲਿਟੀ ਦੀ ਪੱਟ ਆ ਦੋਸਤੋ ਤੇ ਬਹੁਤ ਹੀ ਵਧੀਆ ਸੌਦਾ ਆ ਦੋਸਤੋ ਚੱਲ ਆ ਫਿਰ ਬੰਨ੍ਹਣ ਨੂੰ ਸੈਂਪੀ ਕਿਹੜੀ ਹੋ ਕਰੀ ਬਈ ਬੱਕਰੀ ਕਿਹੜੀ ਉਹ ਹਰੀਨੋਂ ਵਾਲੇ ਆ ਰਹੀ ਵੀ ਲੈ ਜਾ ਲਓ ਜੀ ਆ ਬੱਕਰੀ ਦਾ ਰੱਸੀ ਪਟਾਈ ਆ ਨਾਲ ਤੇ ਬਾਈ ਨੇ ਤੇ ਨਾਲ 1000 ਰੁਪਇਆ ਦਿੱਤਾ ਦੋਸਤੋ ਅੱਬਾ ਬਾਤ ਨਾ ਕਰਦੇ ਗੱਲ ਆ ਬਾਦਰ ਨੂੰ ਤੇਰੇ ਨਾਲ ਕੰਮ ਆਲ ਗਿਆ ਲੋ ਜੀ ਦੋਸਤੋ ਬਹੁਤ ਵਧੀਆ ਸੌਦਾ ਹੋਇਆ ਮਿਲਦੇ ਆਇਤਨਾ ਅਗਲੀ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਜਲਦੀ ਜਲਦੀ ਤੁਹਾਨੂੰ ਸ਼ੇਅਰ ਲਾ ਦੇਣਾ ਹੈ ਹੈ ਲੈ ਲਿਆ ਕਿੱਟ ਓਏ ਕਿਨੀ ਬਹੁਤ ਵਧੀਆ ਕੰਮ ਹੋਇਆ ਇਹਨਾਂ ਚੜਾ ਲਓ ਤਨਾ ਚੱਕਦੇ ਤਾਂ ਲੋ ਜੀ ਦੋਸਤੋ ਬਹੁਤ ਵਧੀਆ ਸੌਦਾ ਹੋ ਗਿਆ ਇਹ ਮਿਲਦੇ ਆਇਤਨਾ ਅਗਰੀ ਵੀਡੀਓ ਦੇ ਨਾਲ ਪੈਂਟ ਫੂ ਵਾਲਾ ਬੱਕਰਾ ਮੰਡੀ ਤੋਂ